ਇਹ ਤਸਵੀਰਾਂ ਤੁਸੀਂ ਜਲਾਲਾਬਾਦ ਦੇ ਟਾਣੀ ਬਚਨ ਸਿੰਘ ਦੀਆਂ ਵੇਖ ਰਹੇ ਹੋ ਜਿੱਥੇ ਇੱਕ ਵਿਅਕਤੀ ਦੇ ਵੱਲੋਂ ਖੇਤਾਂ ਦੇ ਵਿੱਚ ਅਫੀਮ ਉਗਾਈ ਹੋਈ ਸੀ ਤਕਰੀਬ ਕਨਾਲ ਦੇ ਕਰੀਬ ਇਹ ਏਰੀਆ ਹੈਗਾ ਜਿੱਥੇ ਅਫੀਮ ਲਗਾਈ ਹੋਈ ਸੀ ਤਾਂ ਜਦੋਂ ਉਸ ਤੋਂ ਪੁੱਛਿਆ ਗਿਆ ਕਿ ਤੂੰ ਅਫੀਮ ਕਿਉਂ ਲਗਾਈ ਆ ਤਾਂ ਅਜੇ ਇਹ ਦੇ ਵਿੱਚ ਉਹਨੇ ਕਿਹਾ ਕਿ ਮੈਂ ਪੋਸਟ ਆਦਿ ਆ ਮੈਂ ਪਿਛਲੇ ਲੰਬੇ ਸਮੇਂ ਤੋਂ ਪੋਸਟਖਾਨਾ ਤਾਂ ਅਜੇ ਇਹ ਦੇ ਵਿੱਚ ਪੋਸਟ ਹੁਣ ਕਾਫੀ ਮਹਿੰਗਾ ਹੋ ਗਿਆ ਤੇ ਇਸ ਕਰਕੇ ਮੈਂ ਘਰ ਦੇ ਵਿੱਚ ਇਸ ਦੀ ਖੇਤੀ ਕਰ ਲਈ ਖੇਤ ਦੇ ਵਿੱਚ ਉਸਨੇ ਪੋਸਟ ਦੇ ਬੂਟੇ ਲਗਾ ਲਏ ਪਰ ਜਦੋਂ ਪੁਲਿਸ ਨੂੰ ਇਸ ਬਾਰੇ ਪਤਾ ਲੱਗਦਾ ਤਾਂ ਪੁਲਿਸ ਵੱਲੋਂ ਅਤੇ ਬੀਐਸਐਫ ਵੱਲੋਂ ਸਾਂਝਾ ਆਪਰੇਸ਼ਨ ਕਰਕੇ ਪਹਿਲਾਂ ਤਾਂ ਜਿਹੜੇ ਬੂਟੇ ਨੇ ਉਹ ਪੱਟ ਲੈ ਜਾਂਦੇ ਨੇ ਤਾਂ ਅਜੇਹੇ ਦੇ ਵਿੱਚ ਕਰੀਬ 13 ਤੋਂ 14 ਕਿਲੋ ਜਿਹੜੇ ਅਫੀਮ ਦੇ ਬੂਟੇ ਨੇ ਜਿਹੜੇ ਉਹ ਹੋਏ ਨੇ ਅਜੇਹੇ ਦੇ ਨਾਲ ਦੱਸ ਦਈਏ ਕਿ ਜਿਸ ਵਿਅਕਤੀ ਦੇ ਵੱਲੋਂ ਹਫੀਮ ਦੇ ਬੂਟੇ ਲਗਾਏ ਹੋਏ ਸੀਗੇ ਉਸ ਨੂੰ ਵੀ ਗ੍ਰਿਫਤਾਰ ਕਰ ਲਿਆ ਤਾਂ ਪੰਜਾਬ ਦੀ ਇਹ ਖਬਰ ਹੈਗੀ ਆ ਆਮ ਤੌਰ ਤੇ ਅਜੀਹਾਂ ਖਬਰਾਂ ਕਿਸੇ ਹੋਰ ਸਟੇਟ ਤੋਂ ਸਾਹਮਣੇ ਆਉਂਦੀਆਂ ਨੇ ਕਿ ਜਦੋਂ ਕੋਈ ਕਈ ਹਜ਼ਾਰਾਂ ਬੂਟੇ ਲਾ ਲੈਂਦਾ ਪਰ ਇੱਥੇ ਇੱਕ ਕਿਸਾਨ ਜਿਹੜਾ ਟਾਣੀ ਬਚਨ ਸਿੰਘ ਦਾ ਰਹਿਣ ਵਾਲਾ ਸੀਗਾ ਤਾਂ ਉਸ ਦੇ ਵੱਲੋਂ ਆਪਣੇ ਖੇਤਾਂ ਦੇ ਵਿੱਚ ਅਫੀਮ ਲਗਾਈ ਹੋਈ ਸੀਗੀ ਤਾਂ ਜਲਾਲਾਬਾਦ ਦਾ ਸਰਹੱਦੀ ਜੋ ਇਲਾਕਾ ਹੈਗਾ ਤਾਂ ਉਸ ਦੇ ਨਜ਼ਦੀਕ ਟਾਣੀ ਬਚਨ ਸਿੰਘ ਤਾਂ ਉਸ ਜਗ੍ਹਾ ਦੇ ਉੱਪਰ ਇੱਕ ਕਿਸਾਨ ਦੇ ਵੱਲੋਂ ਆਪਣੇ ਹੀ ਖੇਤ ਦੇ ਵਿੱਚ ਅਫੀਮ ਦੇ ਬੂਟੇ ਲਗਾਏ ਹੋਏ ਸੀਗੇ ਤਾਂ ਪੁਲਿਸ ਨੂੰ ਕਿੰਦਾ ਮੁਖਬਰ ਦੇ ਵੱਲੋਂ ਪੱਕੀ ਸੂਚਨਾ ਦਿੱਤੀ ਜਾਂਦੀ ਕਿ ਇੱਕ ਵਿਅਕਤੀ ਜਿਸ ਦੇ ਵੱਲੋਂ ਖੇਤਾਂ ਦੇ ਵਿੱਚ ਅਫੀਮ ਦੇ ਬੂਟੇ ਲਗਾਏ ਹੋਏ ਨੇ ਤਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਹੀ ਉਹ ਵਿਅਕਤੀ ਹੈ ਜਿਸ ਦੇ ਵੱਲੋਂ ਅਫੀਮ ਦੇ ਬੂਟੇ ਲਗਾਏ ਹੋਏ ਸੀਗੇ ਤਾਂ ਉਸ ਤੋਂ ਬਾਅਦ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਜਾਂਦੀ ਆ ਤਾਂ ਆਸ-ਪਾਸੇ ਤੁਹਾਨੂੰ ਕਣਕ ਨਜ਼ਰ ਆ ਰਹੀ ਹੋਣੀ ਆ ਤਾਂ ਕਣਕ ਦੇ ਪਿਛਾਰ ਪੂਰਾ ਇੱਕ ਅਲੱਗ ਏਰੀਆ ਕੱਢ ਕੇ ਉਸ ਦੇ ਵੱਲੋਂ ਅਫੀਮ ਦੇ ਬੂਟੇ ਲਗਾਏ ਹੋਏ ਸੀਗੇ ਤਾਂ ਜੋ ਕਿਸੇ ਨੂੰ ਪਤਾ ਨਾ ਲੱਗ ਸਕੇ ਪਰ ਅਜਿਹੇ ਦੇ ਵਿੱਚ ਜਦੋਂ ਪੁਲਿਸ ਨੂੰ ਪਤਾ ਲੱਗਦਾ ਬੀਐਸਐਫ ਨੂੰ ਪਤਾ ਲੱਗਦਾ ਤਾਂ ਸਾਂਝਾ ਆਪਰੇਸ਼ਨ ਚਲਾ ਕੇ ਇਸ ਖੇਤ ਤੇ ਛਾਪਾ ਮਾਰਿਆ ਜਾਂਦਾ ਤੇ ਜਿਹੜੇ ਅਫੀਮ ਦੇ ਬੂਟੇ ਨੇ ਉਹ ਬਰਾਮਦ ਕਰ ਲਏ ਜਾਂਦੇ ਨੇ ਤਾਂ ਟਾਣੀ ਬਚਨ ਸਿੰਘ ਵਾਲੇ ਦੀ ਇਹ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਤੇ ਜੋ ਗਿਣਤੀ ਦੱਸੀ ਜਾ ਰਹੀ ਹੈ ਕਰੀਬ 1200 ਅਫੀਮ ਦਾ ਬੂਟਾ ਸੀਗਾ ਤਾਂ ਜਿਸ ਦੀ ਜੇਕਰ ਕਿਲੋਗ੍ਰਾਮ ਦੇ ਵਿੱਚ ਵੇਖਣਾ ਹੋਵੇ ਤਾਂ 13 ਕਿਲੋ 400 ਗ੍ਰਾਮ ਇਸ ਦਾ ਵਜ਼ਨ ਹੋਇਆ ਤਾਂ ਹੁਣ ਇਸ ਵਿਅਕਤੀ ਦੇ ਉੱਪਰ ਐਨਡੀਪੀਐਸ ਦਾ ਮਾਮਲਾ ਦਰਜ ਕਰ ਦਿੱਤਾ ਗਿਆ ਹਾਲਾਂਕਿ ਜੇਕਰ ਵਿਧਾਨ ਸਭਾ ਦੀ ਗੱਲ ਕੀਤੀ ਜਾਵੇ ਤਾਂ ਪਿਛਲੇ ਦਿਨੇ ਵਿਧਾਨ ਸਭਾ ਦੇ ਵਿੱਚ ਵੀ ਅਫੀਮ ਦਾ ਮੁੱਦਾ ਕਾਫੀ ਉੱਠਿਆ ਸੀਗਾ ਕਈ ਵਿਧਾਇਕਾਂ ਦੇ ਵੱਲੋਂ ਇਸ ਦੀ ਹਮਾਇਤ ਕੀਤੀ ਗਈ ਕਿ ਪੰਜਾਬ ਦੇ ਵਿੱਚ ਅਫੀਮ ਦੀ ਖੇਤੀ ਸ਼ੁਰੂ ਹੋਣੀ ਚਾਹੀਦੀ ਹੈ ਹਾਲਾਂਕਿ ਜੇਕਰ ਖੇਤੀਬਾੜੀ ਮੰਤਰੀ ਗਰਮੀਤ ਸਿੰਘ ਖੁੱਡੀਆਂ ਦੀ ਗੱਲ ਕਰ ਲਈ ਜਾਵੇ ਤਾਂ ਉਹਨਾਂ ਦੇ ਵੱਲੋਂ ਸਾਫ਼ ਤੌਰ ਤੇ ਇਹ ਸਪਸ਼ਟ ਕਹਿ ਦਿੱਤਾ ਗਿਆ ਸੀਗਾ ਕਿ ਪੰਜਾਬ ਦੇ ਵਿੱਚ ਅਫੀਮ ਦੀ ਖੇਤੀ ਦਾ ਕੋਈ ਭਰਾਬਦਾ ਉੱਨ ਨਹੀਂ ਹੈ ਗਿਆ ਤਾਂ ਕਈ ਵ代ਕਾਂ ਦੇ ਵੱਲੋਂ ਇਸ ਦੀ ਅਫੀਮ ਦੀ ਖੇਤੀ ਦੀ ਮੰਗ ਕੀਤੀ ਗਈ ਸੀ ਕੁਝ ਲੋਕਾਂ ਦੇ ਤਰਕ ਹੁੰਦੇ ਨੇ ਕਿ ਲੋਕ ਜਿਹੜੇ ਸਿੰਥੈਟਿਕ ਨਸ਼ੇ ਦੇ ਵਿੱਚ ਫਸ ਚੁੱਕੇ ਨੇ ਤਾਂ ਉਹਨਾਂ ਦੇ ਲਈ ਅਫੀਮ ਜਿਹੜੀ ਆ ਉਹ ਚੰਗੀ ਹੁੰਦੀ ਆ ਪਰ ਜੇਕਰ ਬਾਕੀ ਜੇ ਤਾਂ 올ਓਵਰ ਵੇਖੀ ਜਾਵੇ ਜਾਂ ਡਾਕਟਰਾਂ ਦੀ ਮੰਨ ਲਈ ਜਾਵੇ ਜਾਂ ਜਿਹੜੇ ਬੁੱਧੀਜੀਵੀ ਵਰਗ ਹੈਗੇ ਆ ਤਾਂ ਉਹਨਾਂ ਦਾ ਕਹਿਣਾ ਕਿ ਜਿੱਥੇ-ਜਿੱਥੇ ਅਫੀਮ ਹੁੰਦੀ ਹੈਗੀ ਆ ਤਾਂ ਉਹ ਸੂਬੇ ਵੀ ਕੋਈ ਬਹੁਤੇ ਕਾਮਜਬ ਨਹੀਂ ਹੈਗੇ ਤਾਂ ਬਹੁਤੀ ਕਿੰਦਾ ਵਾਰ ਜਿਹੜੇ ਅਫੀਮ ਵੀ ਜਿਹੜੀ ਉਹ ਨੁਕਸਾਨ ਦੇ ਹੋ ਜਾਂਦੀ ਆ ਤਾਂ ਇਸ ਕਰਕੇ ਜਿਹੜੇ ਉਹ ਤਰਕ ਨੇ ਬੁੱਧੀ ਜੀਵਿਆਂ ਦੇ ਕਿਤੇ ਨਾ ਕਿਤੇ ਸਹੀ ਵੀ ਜਾਪਦੇ ਨੇ ਪਰ ਇਹ ਖਬਰ ਜਿਹੜੀ ਤੁਹਾਨੂੰ ਦਿਖਾ ਰਹੇ ਜਲਾਲਾਬਾਦ ਦੇ ਟਾਣੀ ਬਚਨ ਸਿੰਘ ਵਾਲੇ ਦੀ ਜਿੱਥੇ ਇੱਕ ਵਿਅਕਤੀ ਦੇ ਵੱਲੋਂ ਆਪਣੇ ਹੀ ਖੇਤ ਦੇ ਵਿੱਚ ਕਰੀਬ 12-1300 ਅਫੀਮ ਦਾ ਬੂਟਾ ਜਿਹੜਾ ਉਹ ਲਗਾਇਆ ਹੋਇਆ ਸੀਗਾ ਐਨ ਜਿਹੜਾ ਆਸੇ-ਪਾਸੇ ਤੁਹਾਨੂੰ ਕਣਕ ਨਜ਼ਰ ਆਉਗੀ ਤਾਂ ਵਿੱਚ ਕਿੰਦਾ ਇੱਕ ਏਰੀਆ ਕੱਢ ਕੇ ਕਰੀਬ ਕਨਾਲਕ ਏਰੀਆ ਲੱਗਦਾ ਗਿਆ ਜਿੱਥੇ ਉਸਨੇ ਅਫੀਮ ਦੇ ਬੂਟੇ ਲਾਏ ਹੋਏ ਸੀਗੇ ਤਾਂ ਜਦੋਂ ਉਸ ਦੀ ਗ੍ਰਿਫਤਾਰੀ ਹੁੰਦੀ ਆ ਉਹ ਉਸ ਦੇ ਵੱਲੋਂ ਕਿਹਾ ਜਾਂਦਾ ਕਿ ਮੈਂ ਕਾਫੀ ਲੰਬੇ ਸਮੇਂ ਤੋਂ ਪੋਸਟ ਖਾਨਾ ਤਾਂ ਅਜੇ ਦੇ ਵਿੱਚ ਉਹ ਮਹਿੰਗਾ ਹੋ ਗਿਆ ਤੇ ਇਸ ਕਰਕੇ ਮੈਂ ਕਿਦਾ ਆਪਣੇ ਖੇਤ ਦੇ ਵਿੱਚ ਹੀ ਅਫੀਮ ਦੇ ਬੂਟੇ ਲਗਾ ਲਏ ਤੇ ਜਦੋਂ ਉਸ ਨੂੰ ਪੁੱਛਿਆ ਗਿਆ ਕਿ ਤੇਰੀ ਗ੍ਰਿਫਤਾਰੀ ਕਿਵੇਂ ਹੋਈ ਆ ਤਾਂ ਉਹਨੇ ਬੜੇ ਸਹਿਜ ਅੰਦਾਜ਼ ਦੇ ਵਿੱਚ ਕਿਹਾ ਕਿ ਇਹ ਤਾਂ ਵਾਹਿਗੁਰੂ ਜਾਣਦਾ ਤਾਂ ਅਜਿਹੇ ਦੇ ਵਿੱਚ ਇਸ ਤਰ੍ਹਾਂ ਦੇ ਵਿਅਕਤੀ ਨੇ ਜਿਹੜੇ ਉਹ ਕਈ ਵਾਰ ਜਾਣੇ ਜਾਣੇ ਦੇ ਵਿੱਚ ਕੋਈ ਗਲਤ ਕਦਮ ਉਠਾ ਬੈਠਦੇ ਨੇ ਤਾਂ ਉਹ ਵੀ ਤਸਵੀਰ ਹੈਗੀ ਆ ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇੱਕ ਪੂਰਾ ਪ੍ਰੋਪਰ ਏਰੀਆ ਤਾਂ ਜੋ ਕਿਸੇ ਨੂੰ ਪਤਾ ਨਾ ਲੱਗ ਸਕੇ ਕਿ ਇੱਥੇ ਅਫੀਮ ਵਿਜੀ ਹੋਈ ਹੈ ਤੁਹਾਨੂੰ ਵਿੱਚ ਹੋਰ ਵੀ ਜਿਹੜੇ ਪੱਠੇ ਵੀ ਨਜ਼ਰ ਆ ਰਹੇ ਹੋਣਗੇ ਹਰੇ ਚਾਰੇ ਦੇ ਲਈ ਪਰ ਉਸ ਦੇ ਵਿਚਕਾਰ ਜਿਹੜੇ ਅਫੀਮ ਦੇ ਬੂਟੇ ਸੀ ਉਹ ਕਾਫੀ ਵੱਡੇ ਹੋ ਗਏ ਸੀ ਕਣਕ ਤੋਂ ਵੀ ਉੱਚੇ ਉਹ ਲੱਗਦੇ ਹੈਗੇ ਆ ਤਾਂ ਕਿਸੇ ਦੇ ਵੱਲੋਂ ਪੁਲਿਸ ਨੂੰ ਜਾਣਕਾਰੀ ਦਿੱਤੀ ਜਾਂਦੀ ਹੈ ਕਿ ਟਾਣੀ ਬਚਨ ਦੇ ਸਿੰਘ ਟਾਣੀ ਬਚਨ ਸਿੰਘ ਦੇ ਵਿੱਚ ਇੱਕ ਵਿਅਕਤੀ ਦੇ ਵੱਲੋਂ ਅਫੀਮ ਦੇ ਬੂਟੇ ਲਗਾਏ ਹੋਏ ਨੇ ਤਾਂ ਤੁਸੀਂ ਦੇਖ ਸਕਦੇ ਹੋ ਕਿ ਇਹਹੀ ਉਹ ਬੂਟੇ ਆ ਜਿਹੜੇ ਉੱਥੇ ਲਗਾਏ ਹੋਏ ਸੀਗੇ ਤਾਂ ਪੁਲਿਸ ਦੇ ਵੱਲੋਂ ਛਾਪਾ ਮਾਰ ਕੇ ਸਾਰੇ ਅਫੀਮ ਦੇ ਬੂਟੇ ਬਰਾਮਦ ਕਰ ਲਏ ਜਾਂਦੇ ਤੇ ਜਿਸ ਦਾ ਵਜ਼ਨ ਕਰੀਬ 13 ਕਿਲੋ ਦੱਸਿਆ ਜਾ ਰਿਹਾ 13 ਕਿਲੋ 400 ਗ੍ਰਾਮ ਦੱਸਿਆ ਜਾ ਰਿਹਾ ਤਾਂ ਜਿਵੇਂ ਅਸੀਂ ਦੱਸਿਆ ਕਿ ਵਿਧਾਨ ਸਭਾ ਦੇ ਵਿੱਚ ਵੀ ਇਹ ਮੁੱਦਾ ਕਾਫੀ ਉੱਠਿਆ ਸੀਗਾ ਤਾਂ ਉਦੋਂ ਕਿੰਦਾ ਕਈ ਵਿਧਾਇਕਾਂ ਦੇ ਵੱਲੋਂ ਅਫੀਮ ਦੀ ਇਸ ਚੀਜ਼ ਦੀ ਹਮਾਇਤ ਕੀਤੀ ਗਈ ਕਿ ਪੰਜਾਬ ਦੇ ਵਿੱਚ ਅਫੀਮ ਦੀ ਖੇਤੀ ਹੋਣੀ ਚਾਹੀਦੀ ਆ ਤਾਂ ਤੁਸੀਂ ਵੇਖ ਸਕਦੇ ਹੋ ਕਿ ਇਹ ਔਖੇਥ ਹੈ ਗਿਆ ਜਿੱਥੇ ਅਫੀਮ ਦੇ ਬੂਟੇ ਲਗਾਏ ਹੋਏ ਸੀਗੇ ਤਾਂ ਜਿਸ ਕਿਸਾਨ ਦੀ ਜਿਸ ਵਿਅਕਤੀ ਦੀ ਗ੍ਰਿਫਤਾਰੀ ਹੋਈ ਆ ਉਸ ਦਾ ਕੀ ਕਹਿਣਾ ਪੁਲਿਸ ਦਾ ਬਿਆਨ ਵੀ ਸਾਹਮਣੇ ਆਇਆ ਤੁਹਾਨੂੰ ਉਹ ਸੁਣਾ ਦਿੰਦੇ ਆ ਕੀ ਬਰਮਤ ਹੋਈ ਬਾਈ ਤੁਹਾਡੇ ਕੋਲ ਹਾਂਜੀ ਕੀ ਫੜਿਆ ਗਿਆ ਤੇਰੇ ਕੋਲ ਕਬੂਤੇ ਕਿਹੜੇ ਹਾਂ ਪੋਸਟ ਬਿੱਲ ਹਾਂ ਪੋਸਟ ਬਿੱਲ ਇਹ ਕਿਵੇਂ ਬੀਜੇ ਸੀ ਤੇ ਜਦੋਂ ਮੈਨੂੰ ਆਉਣ ਦੀ ਗੱਲ ਵੀ ਟੈਗ ਦਾ ਵੀ ਹੋ ਗਿਆ ਏ ਸ਼ੁਕਰ ਦਾ ਵੀ ਏ ਦਿਲਾਂਕ ਵੀ ਹੋ ਜਾਂਦੀ ਏ ਹੂੰ 20 ਸਾਲ ਹੋ ਗਏ ਮੈਨੂੰ ਖਾਂਦੇ ਨੂੰ ਹੂੰ ਤੇ ਮੋਲ ਨਹੀਂ ਲਿਆ ਜਾਂਦਾ ਨਾ ਮਿਲਦਾ ਕਿ ਰੋ ਹੂੰ ਤੇ ਮੈਂ ਆਪ ਵਾਸਤੇ ਮੰਜਬ ਜਿੱਨੀ ਥਾਂ ਬੀਜੀ ਸੀ ਹੂੰ ਖਾਣ ਵਾਸਤੇ ਹੂੰ ਤੇ ਉਹ ਵੀ ਕੱਚਾ ਪੱਟਾ ਆ ਕੇ ਪੱਟਾ ਗਿਆ ਕਿਹੜੀ ਥਾਂ ਤੇ ਖੇਤ ਕਿੱਥੇ ਆ ਖੇਤ ਖੇਤ ਇਹਦਾ ਥਾਣੀ ਬਾਜਾ ਸੀ ਹੂੰ ਵੀ ਫੜੇ ਕੇ ਮੈਂ ਗਿਆ ਫਿਰ ਇਹਦਾ ਕੋਈ ਜਾਣਦਾ ਹੂੰ ਨਹੀਂ ਕਹਿੰਦੇ ਬੀਐਸਐਫ ਨੇ ਫੜਿਆ ਅਜੇ ਤੂੰ ਵੀ ਆਇਆ ਨਾਲ ਹੀ ਆ ਗਿਆ ਪਰ ਇਹ ਪਤਾ ਨਹੀਂ ਸਰਦਾਰਾਂ ਨੂੰ ਪਤਾ ਲੱਗ ਗਿਆ ਕੋਈ ਉਹਨਾਂ ਨੂੰ ਬੋਦ ਗਾ ਹਾਂ ਨਾ ਕਿਹਨਾਂ ਅੱਛਾ ਤੂੰ ਆਪ ਕੀ ਕਰਨਾ ਹੈ ਪੋਸਟ ਪੋਸਟ ਕਰਨਾ ਹੈ ਕਿੰਨੇ ਚਿਰ ਤੋਂ 20 ਸਾਲ ਹੋ ਗਏ ਤੇ ਆਪਦੇ ਵਾਸਤੇ ਬੀਜੇ ਸੀ ਹਾਂਜੀ ਇਹ ਬੂਟੇ ਕਿੰਨੇ ਕੁ ਸੀਗੇ ਬੂਟੇ ਤਾਂ ਅੰਦਾਜ਼ਾ ਹੀ ਹੈਗਾ ਇਹਨਾਂ ਮਹੀਨਾ ਕਿੰਨੇ ਹੀ ਹੈਗਾ ਜਨਾਬ ਵਿੱਚ ਅੰਦਾਜ਼ਾ ਕੋਈ 200 400 ਹਜ਼ਾਰ 500 1000 1200 ਹੋ ਗਈ ਹੋਵੇਗਾ 1200 ਬੂਟਾ ਸੀ ਹਾਂ ਠੀਕ ਹੈ ਹੁਣ ਫਿਰ ਕੀ ਕਾਰਵਾਈ ਹੋਈ ਕਾਰਵਾਈ ਸਾਫ ਹੋ ਰਿਹਾ ਹੈ ਅੰਦਾਜ਼ਾ ਹੁਣ ਅਗਾਂ ਨਾ ਦੀ ਨੋ ਜੀ ਪਿੰਡ ਕਿਹੜਾ ਤੇਰਾ ਟਾਣੀ ਬਚਨ ਸਿੰਘ ਟਾਣੀ ਬਚਨ ਸਿੰਘ ਜ਼ਮੀਨ ਜਿਹੜੀ ਆ ਉਹ ਕਿੱਥੇ ਆ ਬਾਰਡਰ ਤੋਂ ਕਿੰਨੀ ਦੂਰ ਆ ਬੜੀ ਦੂਰ ਪਿਛਾ ਹਾਂ ਬਾਰਡਰ ਦੇ ਨੇੜੇ ਆ ਨਹੀਂ ਪਿਛਾ ਕੇ ਬਾਰਡਰ ਤੋਂ ਪਿਛੇ ਹਾਂਜੀ अच्छा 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 ए और कौन सी तेरे ਨਾਲ ਵੀ ਬੀਜਨ ਦੇ ਵਿੱਚ ਕੋਈ ਵੀ ਨਹੀਂ ਮੈਂ ਇਕੱਲਾ ਸੀ ਕਿਸੇ ਹੋਰ ਨੂੰ ਪਤਾ ਨਹੀਂ ਸੀ ਹਾਂ ਜ਼ਮੀਨ ਕਿੰਨੀ ਤੇਰੇ ਕੋਲੇ ਜ਼ਮੀਨ ਮੇਰੇ ਕੋਲ ਕੋਈ ਤਾਂ ਠੇਕੇ ਤੇ ਲਈ ਵੀ ਹੈ ਤੇ ਜ਼ਮੀਨ ਉੱਧ ਸਾਢੇ 3 ਕਿਲੇ ਤਾਂ ਗਾਣੇ ਰੱਖੀ ਪਈ ਗਈ ਹਾਂ ਜ਼ਿੰਮੇਦਾਰੀ ਕਰਦਾ ਹਾਂ ਹਾਂ ਜੀ ਗਾੜੀ ਟੱਪਾ ਵੀ ਕਰਦਾ ਹਾਂ ਹਾਂ ਹੋਣ ਨਹੀਂ ਹੁੰਦੀ ਅੱਛਾ ਜੀ ਪੈਟਰੋਲਿੰਗ ਤੇ ਜਾ ਰਹੇ ਸੀ ਮੈਂ ਚੌਪਨ ਚਾਰ ਜੇਸੀ ਗੁਰਨਾਮ ਸੇ ਪੁਲਿਸ ਪਾਰਟੀ ਮੇਰੇ ਨਾਲ ਸੀਗੀ ਇੱਕ ਸ਼ਿਕਾਰੀ ਕਟੀ ਤੇ ਚਕਰੀਪੁਰ ਚੰਗਲਾਸ ਵਾਸਤੇ ਜਾ ਰਹੇ ਸੀ ਚੌਕੀ ਗ੍ਰਿਵਤ ਨੂੰ ਕਰਾ ਚਾਕਾ ਕੀਵਾ ਹੰਦਲ ਕੋਲ ਪਹੁੰਚੀ ਪੁਲਿਸ ਪਾਰਟੀ ਦੇ ਨਾਲ ਅਗਭੀਐਸਪ ਦਾ ਸਾਨੂੰ ਮਿਲਾਕੀ ਹੋਈ ਅਸੀਂ ਉਹਨਾਂ ਨੂੰ ਨਾਲ ਲੈ ਕੇ ਬਾਰਡਰ ਏਰੀਆ ਦੀ ਗਸ਼ਤ ਕਰਨ ਜਾ ਰਹੇ ਸੀ ਜੀ ਜਦ ਤਾਣੀ ਬਚਨ ਸਾਬ ਜਿਹੜੇ ਪਿੱਛੇ ਸੀ ਥੋੜੀ ਜੀ ਸਨ ਮੁਕੋਰ ਨੇ ਇਤਲਾਹ ਦਿੱਤੀ ਮੁਕੋਰ ਨੇ ਇਤਲਾਹ ਦਿੱਤੀ ਵੀ ਟਿੱਕਣ ਸੇ ਮਿਚੜਾ ਹੈਗਾ ਨਾ ਟਿੱਕਣ ਸੇ ਜੀ ਹਿਮਤ ਸਿੰਘ ਪੁਤਰ ਤੇ ਕਨਸੇ ਹਿਮਤ ਸਿੰਘ ਪੁਤਰ ਤੇ ਕਨਸੇ ਨੇ ਆਉਦੇ ਖੇਤ ਵਿੱਚ ਪੋਸਟ ਦੀ ਖੇਤੀ ਰਬੂਟੇ ਲਾਏ ਹੋਏ ਨੇ ਅਸੀਂ ਪਤਲਾ ਸਾਨੂੰ ਖੋਸੋਰ ਮੁਕਦਰ ਨੂੰ ਦਿੱਤੀ ਸੀ ਜਿਸ ਦੇ ਤਾਪ ਤੇ ਅਸੀਂ ਫਿਰ ਕਾਰਜਯੰਤਰ ਚਲਾਈ ਹਾਂ ਸਾਂਝੇ ਤੌਰ ਤੇ ਬੀਐਸਐਫ ਤੇ ਅਸੀਂ ਸਾਂਝਾ ਆਪਰੇਸ਼ਨ ਕਰਕੇ ਗਰੀਬਦਾਰਾ ਬਾਰਾ ਸੋ ਬੁੱਟੇ ਸੀ ਉਹ ਅਸੀਂ ਵਜਨ ਵੀ ਕੋਈ ਸਾਹਵਤਾ ਵਜਨ ਹਾਂਜੀ ਹਾਂਜੀ ਉਹ ਸੀ ਵਜਨ ਕੀਤਾ ਸੀ ਕੰਡੇ ਦਾ ਪ੍ਰਬੰਧ ਕਰਕੇ ਜੀ ਕੱਟੇ ਪਾ ਕੇ 13 ਕਿਲੋ 400 ਗ੍ਰਾਮ ਹੋਇਆ ਵਜਨ ਇਹ ਪੌਦੇ ਪੌਦੇ ਨੂੰ ਕੁੱਟ ਕੇ ਸੀ ਨਾ ਜੀ ਜਦੋਂ প্লাਸਟਿਕ ਦੇ ਬੱਤੇ ਜਪਾ ਕੇ ਜੀ ਇਹ ਜਿਹੜਾ ਹਿਮਤ ਸਿੰਘ ਸੀ ਹਿਮਤ ਸਿੰਘ ਸੀ ਇਹ ਉੱਥੇ ਆਪਦੇ ਖੇਤ ਵਿੱਚ ਗੋਡੀ ਵਗੈਰਾ ਕਰ ਰਿਹਾ ਸੀ ਜੀ ਇਹ ਜੋ ਉੱਤੇ ਖੇਤ ਦੇ ਪੱਥੇ ਨੇ ਕੁਝ ਧਨੀਏ ਦੇ ਖੇਤੀ ਲਈ ਵੀ ਸੀ ਕੁਝ ਧਨੀਏ ਦੇ ਖੇਤੀ ਦੇ ਵਿੱਚ ਸੀ ਕੁਝ ਨੇ ਅਲੱਗ ਵਿਜੀ ਹੋ ਸੀ ਕਿ ਕਿ ਸਰਸਾਈ ਜਗਾ ਤੇ ਖੁਦ ਵੀ ਦੱਸ ਰਿਹਾ ਕਿ ਆਦੀ ਹੈ ਖਾਨਦਾਨ ਦੀ ਹਾਂਜੀ ਹਾਂਜੀ ਇਹ ਬੰਦਾ ਨਸ਼ਾ ਕਰਦਾ ਥੀ ਇਹ ਇਹਨਾਂ ਨਸ਼ੇ ਦੀ ਪੂਰਤੀ ਵਾਸਤੇ ਕਹਿੰਦੇ ਮੈਂ ਲਾਇ ਹੋ ਜੀ ਪਰ ਇਸ ਕਰਕੇ ਅਸੀਂ ਇਹਨੂੰ maal ਬਰਾਮਦ ਕਰਕੇ ਗ੍ਰਿਫਤਾਰ ਕਰ ਲਿਆ ਇਹ ਮਾਮਲਾ ਦਰਜ ਕਰਤਾ ਲੀ ਮਾਮਲਾ ਦਰਜ ਮੁਕਦਮਾ ਦਰਜ ਕਰਤਾ